ਕੌਡੀ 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 ਕੌਡੀ।
ਖੇਡ ਮੈਦਾਨ ਦੇ ਵਿੱਚ ਛਾਤਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਸੁੱਖੀ ਬੈਂਸ ਦੀ ਟੀਮ ਖੇਡ ਰਹੀ ਹੈ, ਕਬੱਡੀ ਦੇ ਵੱਡੇ ਪ੍ਰਮੋਟਰ ਦੀ ਢੰਡੋ ਵਾਲੀਏ ਬਲਵਿੰਦਰ ਚੱਠੇ ਦੀ ਟੀਮ, ਗੁਰਜੀਤ ਸੰਧੂ ਦੀ ਟੀਮ ਹੈ। ਔਰ ਕਹਿੰਦੇ ਲਾਡੀ ਬੈਂਸ ਹੁਣੀ, ਜੱਸੇ ਬੈਂਸ ਹੁਣੀ, ਸੋਢੀ ਕੂਨਰ ਹੁਣੀ, ਮੇਸ਼ੇ ਕੂਨਰ ਹੁਣਾਂ ਦਾ, ਸੱਤੇ ਟਾਲੀ ਦਾ, ਮਾਲੂਪੁਰੀਏ ਪੰਮੇ ਦਾ ਵੱਡਾ ਯੋਗਦਾਨ। ਬੋਰੀਆਂ ਨਚੋੜੀਆਂ ਤੇ ਰੱਸਾ ਬਹੁਤ ਚੜਿਆ, ਕਾਰਨੀ ਚੋਂ ਦੁੱਧ ਪੀਤਾ ਮਲਾਈ ਸਣੇ ਕੜਿਆ, ਭੱਜਣ ਦੀ ਜ਼ਰੂਰਤ ਰਹੇ ਨਾ ਉਸ ਧਾਵੀ ਵਿੱਚ, ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ।
ਫੜ ਕੇ ਉਸੇ ਲੱਤ ਨੂੰ ਕੈਂਚੀ ਪਾਉਂਦਾ, ਬੱਗਿਆਂ ਦਾ ਦੁੱਲਾ ਬੜਾ ਆਤਮ ਵਿਸ਼ਵਾਸ ਦਿਖਾਉਂਦਾ। ਪੇਟਾਂ ਵਾਲੇ ਚੰਨੇ ਦਾ ਆਈ ਤੇ ਆ ਕੇ ਜੱਫਾ ਲਾਉਣਾ ਤੇ ਨੰਗਲ ਅੰਮੀਏ ਦੇ ਸੰਦੀਪ ਦਾ ਸੀ ਸਭ ਤੋਂ ਮਹਿੰਗਾ ਜਾਫੀ ਕਹਾਉਣਾ, ਪੂਰੀ ਦੁਨੀਆ 'ਚ ਮਸ਼ਹੂਰ ਹੈ।
ਤੇ ਦੋਗਾਂ ਵਾਲੇ ਦਾ ਮੇਲਾ ਬਣਾਉਣਾ ਪੂਰੀ ਦੁਨੀਆ 'ਚ ਮਸ਼ਹੂਰ ਟੀਮ ਨੂੰ ਖਿਡਾ ਰਿਹਾ ਹੈ। ਸਾਹਮਣੇ ਕਬੱਡੀ ਬਾਗੀ ਪਰਮਜੀਤਪੁਰੇ ਵਾਲਾ ਪਾ ਰਿਹਾ ਹੈ।
ਲਓ ਸਾਹਮਣੇ ਕਹਿੰਦੇ ਬਾਗੀ ਆ ਗਿਆ ਪਰਮਜੀਤਪੁਰੇ ਦੀ ਧਰਤੀ ਦਾ। ਉਸਲੇ ਪਾਸੇ ਖੁਸ਼ੀ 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 ਖੁਸ਼ੀ, ਇਹ ਆ ਦੁੱਗਿਆਂ ਵਾਲਾ ਕਹਿੰਦੇ ਜੱਫਾ ਨਹੀਂ ਲਾ ਸਕਿਆ।
ਦਰਸ਼ਕ ਵੀ ਬਾਗੀ ਹੈ ਪਰਮਜੀਤਪੁਰੇ ਵਾਲਾ, ਸਿਰੇ ਦਾ ਰੇਡਰ ਹੈ, ਕਾਲੇ ਵਰਗੇ ਪ੍ਰਸਿੱਧ ਖਿਡਾਰੀ ਹੋਏ ਹੈ।
ਪਰਮਜੀਤਪੁਰੇ ਵਾਲਾ ਬਾਗੀ ਆ ਗਿਆ।
ਸਾਹਮਣੇ ਨੌਜਵਾਨ ਗੱਭਰੂ ਦੀ ਪਈ ਹੋ ਰੇਡ, ਆਹ ਦੁੱਗਾ ਵਾਲੇ ਦੀ ਕੋਸ਼ਿਸ਼, ਫੜਿਆ ਗੁੱਟ, ਵੱਜੀ ਕੈਂਚੀ। ਵਾਹ ਓਏ ਪਰਮਜੀਤਪੁਰੇ ਵਾਲਿਆ, ਨਹੀਂ ਉਹ ਰੀਸਾਂ ਤੇਰੀਆਂ ਨੌਜਵਾਨ ਹੈ। ਬਾਗੀ ਨੇ
ਲਈ ਵਧਿਆ ਹੋਇਆ ਹੈ। ਉਧਰ ਧੰਨਵਾਦ ਕਰਦੇ ਹਾਂ ਸਾਡੇ ਹਰਦੀਪ ਹੈਰੀ ਜੀ, ਰੈਂਕਾ ਉੱਪਲ, ਸੱਤਾ ਉੱਪਲ ਔਰ ਕਹਿੰਦੇ ਅਮਰੀਕ ਜੀ, ਸਾਰਿਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਧਰ ਬਾਗੀ ਦੀ ਪੈਂਦੀ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਦੂਸਰੇ ਪਾਸੇ ਚਾਰ ਜਾਫੀਆਂ ਦੇ ਵਿੱਚ ਉਹ ਕਹਿੰਦੇ ਦੁੱਗਿਆਂ ਵਾਲਾ, ਦੁੱਗਿਆਂ ਵਾਲਾ।
ਹੋ ਗਈ ਲਾਲਾ ਲਾਲਾ, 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 ਡਰਬੀ ਦੇ ਮੇਲੇ ਤੇ ਹੋ ਗਈ ਲਾਲਾ ਲਾਲਾ, ਹੋ ਗਈ ਲਾਲਾ ਲਾਲਾ। ਬਾਗੀ ਪਰਮਜੀਤਪੁਰੇ ਵਾਲਾ, ਬਾਗੀ ਪਰਮਜੀਤਪੁਰੇ ਵਾਲਾ ਦਾ ਮੇਲਾ ਹੈ। ਆ ਨੌਜਵਾਨ ਗੱਭਰੂ ਗਗਨ ਜੋਗੇ ਵਾਲੀ ਹੈ, ਈਰਥ ਬੁੱਲੇ ਸਾਊਥਲ ਕਬੱਡੀ ਕਲੱਬ ਵੱਲੋਂ ਪਾ ਰਿਹਾ ਕਬੱਡੀ। ਹੁਣ ਦੁੱਗਾਂ ਵਾਲਾ ਹੈ। ਇਸ ਵੇਲੇ ਫੈਨ ਜੀ ਦੀ ਵੱਧ ਦੁਨੀਆ ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ, ਪਰ ਜੋਗੇ ਵਾਲੀਆ ਵੀ ਕੱਢ ਦਿੰਦਾ ਵੱਟ ਬੱਲੀਏ, ਐਨ ਬੱਲੇ ਬੱਲੇ ਕਰਵਾਉਂਦਾ ਗਗਨ ਜੋਗੇ ਵਾਲੀ ਹੈ। ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਰਕੇਸ਼
ਕਰਕੇ ਸਿੱਧੂ ਨੂੰ ਜੱਫੇ ਲਾਏ ਐ, ਕਦੇ ਮੇਜੀ ਨੇ ਕਹਿੰਦੇ ਐਨ ਬੱਲੇ ਬੱਲੇ ਕਰਵਾਈ। ਗੱਲ ਕਹਿੰਦੇ ਪਾਸਟ ਦੀ ਹੈ ਪਰ ਅੱਜ ਪ੍ਰੈਜ਼ੈਂਟ ਦੀ ਗੱਲ ਹੁੰਦੀ ਹੈ। ਇਧਰਲੇ ਪਾਸੇ ਗਗਨ ਜੋਗੇਵਾਲ ਦੀ ਪੈਂਦੀ ਹੋਈ ਕਬੱਡੀ, ਐਵੇਂ ਨਹੀਂ ਕਹਿੰਦੇ ਵੱਡੀ ਗੱਡੀ ਨਾਲ ਮਾਨ ਸਨਮਾਨ।
ਸਿਰਾ ਸਿਰਾ, ਆਓ ਵੇਖਦਾ ਵੀ ਇਸ ਵੇਲੇ ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਜੋਗੇ ਵਾਲੀਆ ਤੇ ਦੁੱਗਾਂ ਵਾਲਾ। ਆਓ ਵਾਹ ਓਏ ਜੋਗੇ ਵਾਲੀ ਹੈ। ਸੁਨੀਲ ਦੇ ਲਈ ਵੀਹ ਪਾਉਂਡ ਸੀਪੇ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।